Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਹਲਕਾ ਡੇਰਾ ਬਾਬਾ ਨਾਨਕ ਅਧੀਨ ਪੈਂਦੇ ਰਜਬਾਹਾ ਉਦੋਵਾਲੀ ਕਲਾਂ ਦੇ ਨਜ਼ਦੀਕੀ ਪਿੰਡ ਪੱਡਾ ਅਤੇ ਪਿੰਡ ਰਾਇਮਲ ਵਿੱਚ ਬੀਤੀ ਰਾਤ ਤਿੰਨ ਜੰਗਲੀ ਸਾਂਬਰਾਂ ਦਾ ਨਹਿਰ ਵਿੱਚ ਡਿੱਗਣ ਦਾ ਮਾਮਲਾ ਪ੍ਰਾਪਤ ਹੋਇਆ ਹੈ, ਜਿਸ ਨੂੰ ਲੈ ਕੇ ਪਿੰਡ ਵਾਸੀਆਂ ਨੇ ਜੰਗਲੀ ਜੀਵ ਵਿਭਾਗ ਨੂੰ ਸੂਚਨਾ ਦਿੱਤੀ ਗਈ, ਜਿਨ੍ਹਾਂ ਵੱਲੋਂ ਮੌਕੇ ਤੇ ਪਹੁੰਚ ਕੇ ਸਥਾਨਕ ਲੋਕਾਂ ਦੀ ਮਦਦ ਨਾਲ ਦੋ ਜੰਗਲੀ ਸਾਂਬਰਾਂ ਦਾ ਰੈਸਕਿਊ ਕਰਕੇ ਸੁਰੱਖਿਅਤ ਥਾਂ ਉੱਪਰ ਛੱਡ ਦਿੱਤਾ ਗਿਆ, ਜਦਕਿ ਤੀਸਰੇ ਨੂੰ ਵੀ ਕਾਫੀ ਜਦੋਜਹਿਦ ਕਰਨ ਤੋਂ ਬਾਅਦ ਨਹਿਰ ਵਿੱਚੋਂ ਬਾਹਰ ਕੱਢਣ ਦੇ ਬਾਵਜੂਦ ਉਸਨੇ ਦੋ ਵਾਰ ਨਹਿਰ ਵਿੱਚ ਛਾਲ ਮਾਰ ਦਿੱਤੀ, ਜਿਸ ਨਾਲ ਉਸ ਦਾ ਇੱਕ ਸਿੰਗ ਟੁੱਟਣ ਨਾਲ ਉਹ ਕਾਫੀ ਜ਼ਖਮੀ ਹੋ ਗਿਆ ਤੇ ਜਿਸ ਦੀ ਸੂਚਨਾ ਰੈਸਕਿਊ ਕਰਨ ਵਾਲੀ ਟੀਮ ਨੇ ਆਪਣੇ ਉੱਚ ਅਧਿਕਾਰੀਆਂ ਨੂੰ ਦਿੱਤੀ ਗਈ ਤੇ ਜਿਨ੍ਹਾਂ ਵੱਲੋਂ ਮੌਕੇ ਤੇ ਪਹੁੰਚ ਕੇ ਉਸ ਦਾ ਦੁਬਾਰਾ ਰੈਸਕਿਊ ਕਰਕੇ ਇਲਾਜ ਲਈ ਗੁਰਦਾਸਪੁਰ ਭੇਜ ਦਿੱਤਾ ਗਿਆ। ਡੇਰਾ ਬਾਬਾ ਨਾਨਕ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਬਸ ਇਹਨਾਂ ਨੂੰ ਇਹ ਬਚਾਅ ਕਰਨਾ ਚਾਹੀਦਾ ਵਾ। ਕੱਲੀ ਨੀਲ ਗਾਂ ਨਹੀਂ, ਕੋਈ ਵੀ ਪਸ਼ੂ ਡਿੱਗਦਾ ਵਾ, ਭਾਵੇਂ ਸਾਡਾ ਬਗਾਨਾ ਤੇ ਭਾਵੇਂ ਆਪਣਾ ਵਾ, ਉਹ ਸਾਡਾ ਸਾਰਿਆਂ ਦਾ ਫਰਜ਼ ਬਣਦਾ ਵੀ ਰਲ ਮਿਲ ਕੇ ਉਹਦੀ ਜਾਨ ਬਚਾਈ ਜਾਵੇ।
ਕਿੰਨੀਆਂ ਗਾਵਾਂ ਇਹ ਜਿਹੜੀਆਂ ਗਾਵਾਂ ਡਿੱਗੀਆਂ ਸੀ?
ਦੋ ਡਿੱਗੀਆਂ ਨੇ, ਇੱਕ ਕੱਢੀ ਆ ਜੇ, ਤੇ ਵਿਭਾਗ ਵਿਭਾਗ ਦੀ ਟੀਮ ਵੀ ਆਈ ਆ ਤੇ ਪਿੰਡ ਦੇ ਵੀ ਬਹੁਤ ਜਿਹੜੇ ਨੇ ਲੋਕ ਚੰਗੇ ਆ ਜਿਹੜੇ ਆਏ ਨੇ ਤੇ ਜਿਨ੍ਹਾਂ ਨੇ ਉਹ ਯਤਨ ਕਰਕੇ ਬਾਹਰ ਕੱਢੀਆਂ ਨੇ। ਮਸਲਾ ਆ ਵੀ ਉਹ ਸਿਆਣੇ ਬਣਨ ਤੇ ਜੰਗਲੀ ਜੀਵਾਂ ਦਾ ਸ਼ਿਕਾਰ ਨਾ ਕਰਨ, ਕਿਉਂਕਿ ਸਾਡੀਆਂ ਜਿਹੜੀਆਂ ਇਹ ਪੁਰਾਣੀਆਂ ਵਿਰਾਸਤ ਨਸਲਾਂ ਨੇ ਉਹ ਖਤਮ ਹੁੰਦੀਆਂ ਜਾ ਰਹੀਆਂ ਨੇ।
ਮਾਮਲਾ ਇਹ ਪਿੱਛੋਂ ਆਏ ਆ ਕਿਤੇ ਤੇ ਡਿੱਗ ਪਿਆ ਨਹਿਰ ਦੇ ਵਿੱਚ, ਉਹਦੇ ਦੋ ਦੇ ਨਾਲ ਕੱਢ ਦਿੱਤੇ ਤੇ ਇੱਕ ਇਹ ਵਿੱਚ ਹੀ ਆ, ਦੋ ਨਾਲ ਕੱਢਿਆ ਫਿਰ ਵਿੱਚ ਜਾ ਪਿਆ ਤੇ ਕਾਫੀ ਹਾਲਤ ਵਿੱਚ ਜ਼ਖਮੀ ਬਹੁਤ ਹੋਇਆ ਵਾ ਇਹ, ਤੇ ਮਹਿਕਮੇ ਨੂੰ ਚਾਹੀਦਾ ਵੀ ਇਹਦਾ ਇਲਾਜ ਕਰਾਉਣਾ, ਇਦਾਂ ਤੇ ਛੱਡਣ ਦਾ ਕੋਈ ਫਾਇਦਾ ਨਹੀਂ ਇਹਨੂੰ।
ਕਾਫੀ ਜ਼ਖਮੀ ਹਾਲਤ 'ਚ। ਫਿਲਹਾਲ ਵੈਸੇ ਇਸ ਤਰ੍ਹਾਂ ਛੱਡਣ ਦੀ ਕੋਸ਼ਿਸ਼ ਕਰ ਰਹੇ ਆ।
ਛੱਡਣ ਦੀ ਕੋਸ਼ਿਸ਼ ਕਰੇ ਪਰ ਫਾਇਦਾ ਨਹੀਂ ਇਹਦਾ ਕੋਈ, ਇਹ ਤੇ ਜ਼ਖਮੀ ਹੋਇਆ, ਇਹਨੇ ਮਰ ਜਾਣਾ। ਇਹਦਾ ਇਲਾਜ ਹੋਣਾ ਚਾਹੀਦਾ ਜੀ।
ਜਿਹੜਾ ਇਹਦਾ ਸਿੰਗ ਵਗੈਰਾ ਟੁੱਟਾ, ਹੁਣੇ ਟੁੱਟਾ?
ਸਿੰਘ ਹਾਂ, ਹੁਣੇ ਟੁੱਟਿਆ, ਕੱਢ ਦਿਆ ਕੱਢਿਆ, ਦੋ ਵਾਰ ਕੱਢਿਆ ਵਾ, ਉਹਨੇ ਛਾਲ ਮਾਰਤੀ ਫੇਰ ਵਿੱਚ ਹੀ। ਤੇ ਇਹਦਾ ਚਾਹੀਦਾ ਇਲਾਜ ਕਰਾਉਣਾ, ਫੇਰ ਹੀ ਫਾਇਦਾ ਕੱਢਣ ਦਾ। ਮਿਹਨਤ ਬੜੀ ਕੀਤੀ ਉਹਨਾਂ ਮਹਿਕਮੇ ਵਾਲਿਆਂ ਵੀ, ਪਿੰਡ ਵਾਲਿਆਂ ਨੇ ਸਾਥ ਦਿੱਤਾ ਬੜਾ, ਪਰ ਉਹ ਫੇਰ ਜਾ ਪਿਆ ਵਿੱਚ ਹੀ।
ਤੋ ਜਿਹੜੇ ਦੋ ਜਿਹੜੇ ਉਹ ਨਾ ਛੱਡਤੇ ਆ।
ਉਹ ਛੱਡ ਦੇ, ਉਹ ਸੁਰੱਖਿਅਤ ਆ, ਉਹ ਚਲੇ ਗਏ ਆਪਾਂ।
ਸਾਂਭਰ ਕਹਿ ਦਿੰਦੇ ਆ ਜੀ, ਡੀਅਰ ਫੈਮਿਲੀ ਚ ਆਉਂਦੇ ਆ। ਤੇ ਤਿੰਨ ਡਿੱਗੇ ਸੀਗੇ ਇਹੀ ਨਹਿਰ 'ਚ ਤੇ ਦੋ ਰਾਏ ਪੁੱਲ ਜਿਹੜਾ ਪੁਲ ਆ ਉੱਥੇ ਰੈਸਕਿਊ ਕੀਤੀ। ਉਹ ਬਿਲਕੁਲ ਸਹੀ ਹਾਲਤ ਵਿੱਚ ਸੀ, ਉਹਨਾਂ ਨੂੰ ਸੁਰੱਖਿਅਤ ਥਾਂ ਤੇ ਰਿਲੀਜ਼ ਕਰਤਾ ਵਾ। ਇੱਕ ਜਾਨਵਰ ਹੈ ਥੋੜਾ ਜ਼ਖਮੀ ਹੈ, ਇਹਦਾ ਟਰੀਟਮੈਂਟ ਕਰਾ ਕੇ ਇਹਨੂੰ ਆਪਣੀ ਅਬਜ਼ਰਵੇਸ਼ਨ ਦੇ ਵਿੱਚ ਰੱਖਾਂਗੇ, ਫਿਰ ਇਹਨੂੰ ਜਿੱਦਾਂ ਉੱਚ ਅਧਿਕਾਰੀ ਕਹਿਣਗੇ ਉਸ ਹਿਸਾਬ ਨਾਲ ਅਸੀਂ।